ਜਿਹੜਾ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਜੀ, ਕੀ ਕੁਝ ਬਰਾਮਦ ਹੋਇਆ ਜੀ ਇਹਦੇ ਕੋਲੋਂ?
ਅੱਜ ਸਾਡੀ ਪੁਲਿਸ ਪਾਰਟੀ ਜਿਹੜੀ ਹੈ ਤਰਨਤਾਰਨ ਰੋਡ ਮੌਜੂਦ ਸੀ ਤੇ ਸਾਡੀ ਪੁਲਿਸ ਪਾਰਟੀ ਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਹੈਗਾ ਵਿਸ਼ਾਲ ਸਿੰਘ ਉਰਫ ਵਿਸ਼ਾਲ ਉਰਫ ਛੋਟਾ ਨਾਂ ਇਹਦਾ ਲਾਲੂ ਵੀ ਆ, ਇਹਦਾ ਪਿਓ ਦਾ ਨਾਂ ਹੈਗਾ ਜੀ ਬਿੱਟੂ ਸਿੰਘ, ਪਿੰਡ ਇਹਦਾ ਦੂਲਕੋਨਾ, ਥਾਣਾ ਖੇਮਕਰਨ, ਜ਼ਿਲ੍ਹਾ ਤਰਨਤਾਰਨ ਹੈ। ਇਹ ਜਿਹੜਾ ਇੱਥੇ ਪਹਿਲਾਂ ਗਾਹਕਾਂ ਦੀ ਉਡੀਕ ਕਰ ਰਿਹਾ, ਹੈਰੋਇਨ ਵੇਚਣ ਦਾ ਧੰਦਾ ਕਰਦਾ ਆ ਤੇ ਇਹਨੂੰ ਜਦੋਂ ਆ ਕੇ ਕਾਬੂ ਕੀਤਾ ਆ, ਕਾਬੂ ਕਰਕੇ ਇਹਦਾ ਨਾਂ ਪਤਾ ਪੁੱਛਿਆ, ਇਹਨੇ ਆਪਣਾ ਨਾਮ ਇਹੀ ਜਿਹੜਾ ਵਿਸ਼ਾਲ ਸਿੰਘ ਦੱਸਿਆ ਆ। ਜਦੋਂ ਇਹਦਾ ਡੀਐਸਪੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਦੀ ਤਲਾਸ਼ੀ ਲਈ ਤੇ ਇਹਦੇ ਕੋਲੋਂ 511 ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਹੈਰੋਇਨ ਬਰਾਮਦ ਕਰਕੇ ਤੇ ਇਹਦੇ ਕੋਲ ਪਰਚਾ ਦਰਜ ਕਰਨ ਲਈ ਅਸੀਂ ਲਿਖ ਕੇ ਭੇਜ ਦਿੱਤਾ। ਸਾਡੇ ਜਿਹੜਾ ਪਰਚਾ ਮੋਹਾਲੀ ਦਰਜ ਹੁੰਦਾ ਆ, ਅਸੀਂ ਉੱਥੇ ਦਰਜ ਕਰਨ ਲਈ ਭੇਜ ਦਿੱਤਾ ਮੋਹਾਲੀ। ਜਦੋਂ ਵੀ ਇਹਦੇ ਖਿਲਾਫ ਬਾਕੀ ਜਿਹੜੀ ਪੁੱਛਗਿੱਛ ਇਹਦੀ ਕੀਤੀ ਜਾਊਗੀ, ਜੇ ਕੋਈ ਹੋਰ ਵੀ ਬੰਦਾ ਇਹਦੇ ਤੋਂ ਜਿਹੜਾ ਕੋਈ ਨਾਲ ਸਾਥੀ ਆ ਜਾਂ ਕੋਈ ਇਹਦਾ ਜਿਹੜੀ ਸਹਾਇਤਾ ਕਰਦਾ ਆ, ਉਹ ਸਾਹਮਣੇ ਆਇਆ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਜਾਊਗਾ ਜੀ।
ਤੇ ਕਿਸੇ ਨੂੰ ਦੇਣ ਆਇਆ ਸੀ ਤੇ ਲੈ ਕੇ ਆਉਂਦਾ ਸੀ?
ਇਹ ਤਾਂ ਸਾਨੂੰ ਅਜੇ ਤੱਕ ਇਹਦੀ ਪੁੱਛਗਿੱਛ ਕੀਤੀ ਜਾਣੀ ਆ। ਸਾਨੂੰ ਜੋ ਮੁਖਬਰ ਨੇ ਸਾਡੇ ਨੇ ਇਤਲਾਹ ਦਿੱਤੀ ਆ, ਉਹਦੇ ਮੁਤਾਬਕ ਇਹ ਇੱਥੇ ਗਾਹਕਾਂ ਦੀ ਉਡੀਕ ਕਰ ਰਿਹਾ ਸੀਗਾ। ਬਾਕੀ ਇਹਦੀ ਪੁੱਛਗਿੱਛ ਕੀਤੀ ਜਾਊਗੀ, ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਕਿਹਨੂੰ ਦੇ ਰਿਹਾ ਸੀਗਾ ਮਾਲ, ਕਿੱਥੋਂ ਲੈ ਕੇ ਆਇਆ।
ਪੀਣ ਦਾ ਵੀ ਆ ਜੀ?
ਨਹੀਂ, ਅਜੇ ਤੱਕ ਪੀਣ ਦਾ ਤਾਂ ਕੋਈ ਆਇਆ ਨਹੀਂ ਹੈਗਾ ਜੀ। ਉੱਦਾਂ ਵੈਸੇ ਇਹ ਚੋਰੀਆਂ ਚੂਰੀਆਂ ਦੇ ਪਹਿਲਾਂ ਦੋ ਕੁ ਪਰਚੇ ਇਹਦੇ ਤੇ ਦਰਜ ਆ। ਬਾਕੀ ਅਜੇ ਇਹਦੀ ਤਫਤੀਸ਼ ਕੀਤੀ ਜਾਣੀ ਆ, ਹੋਰ ਵੀ ਪਰਚੇ ਦਰਜ ਹੋਣਗੇ ਸ਼ਾਇਦ।
ਮੋਟਰਸਾਈਕਲ ਦੀ ਸਪਲਾਈ ਕਰਨ ਦਾ ਕੰਮ ਕੀਤਾ ਜਾਂਦਾ ਜੀ ਇਹਦੇ ਵੱਲੋਂ?
ਉਹ ਮੋਟਰਸਾਈਕਲ ਵੀ ਬਿਨਾਂ ਨੰਬਰ ਹੀ ਹੈਗਾ ਜੀ, ਬਿਨਾਂ ਨੰਬਰ ਹੀ ਮੋਟਰਸਾਈਕਲ ਆ ਤੇ ਇਹਦੇ ਤੇ ਮੋਟਰਸਾਈਕਲ ਤੇ ਹੀ ਅੱਜ ਫੜਿਆ ਗਿਆ। ਬਾਕੀ ਹੋਰ ਵੀ ਦੇਖਾਂਗੇ, ਜੇ ਕੋਈ ਵਹੀਕਲ ਕਾਰ ਵਗੈਰਾ ਵੀ ਹੋਵੇ, ਉਹਦੇ ਮੁਤਾਬਕ ਉਹ ਵੀ ਇਹਦੇ ਪੁੱਛਗਿੱਛ 'ਚ ਜੇ ਕੋਈ ਆਉਂਦੀ ਆ ਤਾਂ ਉਹ ਵੀ ਬਰਾਮਦ ਕਰਾਂਗੇ।
ਮੋਬਾਈਲ ਫੋਨ ਤੇ ਲਿੰਕ ਚੈੱਕ ਕੀਤੇ ਜਾਣਗੇ, ਕਿਹਦੇ ਕਿਹਦੇ ਨਾਲ ਸੰਪਰਕ ਇਹਦੇ ਵੱਲੋਂ ਕੀਤਾ ਜਾ ਰਿਹਾ?
ਹਾਂਜੀ, ਮੋਬਾਈਲ ਫੋਨ ਵੀ ਇਹਦਾ ਚੈੱਕ ਕਰਾਵਾਂਗੇ ਜੀ। ਉੱਥੇ FSL ਭੇਜ ਕੇ ਅਸੀਂ ਮੋਬਾਈਲ ਫੋਨ ਵੀ ਚੈੱਕ ਕਰਾਵਾਂਗੇ, ਜਿੰਨਾ ਵੀ ਇਹਦੇ ਲਿੰਕ ਆ ਉਹਨੂੰ ਵੀ ਨਾਲ ਵਿੱਚ ਰੱਖਾਂਗੇ ਮੁਕੱਦਮੇ।
ਮੋਟਰਸਾਈਕਲ ਆਪਾਂ ਕੋਸ਼ਿਸ਼ ਕੀਤੀ ਕੋਈ ਚੋਰੀ ਦਾ ਕਿ ਆਪਣਾ ਮੋਟਰਸਾਈਕਲ?
ਨਹੀਂ, ਅਜੇ ਤੇ ਇਹ ਦੱਸਦਾ, ਕਹਿੰਦਾ ਅਸੀਂ ਨਵਾਂ ਹੀ ਲਿਆ ਆ, ਮੇਰੀ ਭੈਣ ਦੇ ਨਾਂ ਤੇ ਆ। ਬਾਕੀ ਅਜੇ ਇਹਦੀ ਤਫਤੀਸ਼ ਤੇ ਫਿਰ RTA ਦਫ਼ਤਰ ਜਾਂ ਬਾਅਦ ਚ ਪਤਾ ਲੱਗੂਗੀ।